ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Punjab ਦੇ ਲੋਕਾਂ ਦੀ ਯਾਰ ਬਾਈ ਹੱਦ ਪੱਟ ਗਈ ਹੈ। ਜਿਹੜਾ ਕਿ ਇਹ ਮਾਮਲਾ ਹੈ, ਬੇਹੱਦ ਜ਼ਿਆਦਾ ਗੰਭੀਰ ਮਾਮਲਾ ਹੈ। ਇੱਕ ਜਿਹੜਾ ਕਿ Punjab ਦੇ ਵਿੱਚ ਕਿਹਾ ਜਾਂਦਾ ਸੀ ਕਿ ਸਾਡੇ Punjab ਦੇ ਇੱਕ ਮਤਲਬ ਜਿਵੇਂ ਕਹਿ ਲਈਏ ਕਿ ਕਿੱਸੇ, ਕਹਾਣੀਆਂ, ਕੁਰਬਾਨੀਆਂ, ਉਹ ਆ ਸਾਡਾ Punjab. ਤੇ ਆਹ ਜਿਹੜੀਆਂ ਕਰਤੂਤਾਂ ਨਵੀਆਂ ਨਵੀਆਂ Punjab ਦੇ ਵਿੱਚ ਸਾਹਮਣੇ ਵੇਖਣ ਨੂੰ ਮਿਲ ਰਹੀਆਂ ਨੇ, ਇਹ ਤਾਂ ਸ਼ਰਮ ਦੀ ਹੱਦਾਂ ਜਿਹੜੀਆਂ ਕਿ ਕਹਿ ਸਕਦੇ ਹਾਂ ਜਿਵੇਂ ਪਾਰ ਹੀ ਕਰਦੇ ਜਾਂਦੇ ਨੇ ਲੋਕ। ਸਾਡੇ Punjab ਦੇ ਪੰਜਾਬੀ ਹੋਣ 'ਤੇ ਕਲੰਕ ਨੇ ਇਹੋ ਜਿਹੇ ਲੋਕ, ਜਿਹੜੇ ਕਿ ਹੁਣ ਤੁਸੀਂ ਦੇਖਿਆ ਕਿ ਇੱਕ ਦੋ ਸਕੇ ਭਰਾ ਨੇ, ਉਹਨਾਂ ਨੇ ਆਪਦੀਆਂ ਜਿਹੜੀਆਂ ਕਿ ਘਰ ਵਾਲੀਆਂ ਨੇ ਉਹ ਬਦਲੀਆਂ ਨੇ। ਮੈਨੂੰ ਕਹਿੰਦੇ ਨੂੰ ਵੀ ਸ਼ਰਮ ਆਉਂਦੀ ਹੈ ਕਿ ਸ਼ਬਦ ਕਿਵੇਂ ਸਾਡੇ ਸਮਾਜ ਦੇ ਵਿੱਚ ਸਾਡੇ Punjab ਦੇ ਲੋਕ ਲੈ ਕੇ ਆ ਰਹੇ ਨੇ। ਸੋਚਣ ਵਾਲੀ ਗੱਲ ਹੈ। ਉਹਨਾਂ ਨੇ ਕਹੀ ਕਿ ਸਾਡਾ ਜਿਹੜਾ ਪਿਓ ਹੈ, ਇਹਦੇ ਵੀ ਤਿੰਨ ਵਿਆਹ ਨੇ, ਤਾਂ ਸ਼ਰਮ ਦਾ ਘਾਟਾ ਤਾਂ ਫਿਰ ਕਿਸੇ ਨੂੰ ਵੀ ਨਹੀਂ। ਉਹਨਾਂ ਦੇ ਤਾਂ ਘਰੇ ਸਾਰੀ ਸ਼ਰਮ ਹੀ ਸਾਰੇ Punjab ਦੀ, ਮਤਲਬ ਉਹਨਾਂ ਨੇ ਤਾਂ ਉਹੀ ਗੱਲ ਹੋ ਗਈ। ਸ਼ਰਮ ਦਾ ਘਾਟਾ ਹੈ ਨਹੀਂ, ਡੁੱਬ ਕੇ ਮਰਨ ਵਾਲਾ ਕੰਮ ਹੈ ਇਹਨਾਂ ਲੋਕਾਂ ਦਾ। ਦੇਖੋ, ਤੁਸੀਂ Punjab ਦੇ ਵਿੱਚ ਹੋਰ ਗੱਲਾਂ ਬਥੇਰੀਆਂ ਸੁਣਦੇ ਆ ਹਰ ਰੋਜ਼, ਪਰ ਜਿਹੜੀ ਇਹ ਗੱਲ ਹੈ Punjab ਨੂੰ ਸ਼ਰਮਸ਼ਾਰ ਕਰਨ ਵਾਲੀ ਗੱਲ ਹੈ, ਬੜੀ ਹੀ ਸ਼ਰਮਨਾਕ ਗੱਲ ਹੈ ਤੇ ਬੇਹੁਦਾ ਗੱਲ ਹੈ। ਜਿਹੜੇ ਇਹੋ ਜਿਹੇ ਪਿਓ ਨੇ, ਇਹੋ ਜਿਹੇ ਜਵਾਕ ਨੇ, ਇਹੋ ਜਿਹੀਆਂ ਧੀਆਂ ਨੇ, ਉਹਨਾਂ ਨੂੰ ਤਾਂ ਜਿਉਂਦੇ ਹੀ ਮਰ ਜਾਣਾ ਚਾਹੀਦਾ, ਜਿਹੜੇ ਕਿ ਸਾਡੇ Punjab ਦੇ ਹੋਣ ਦੇ ਬਾਵਜੂਦ ਸਾਡੇ Punjab ਦੀਆਂ ਧੀਆਂ, Punjab ਦੇ ਨੌਜਵਾਨਾਂ ਦੇ ਤੇ Punjab ਦੇ ਬਜ਼ੁਰਗਾਂ ਦੇ ਕਲੰਕ ਨੇ। ਕਿਉਂਕਿ Punjab ਇੱਕ ਉਹ ਧਰਤੀ ਹੈ ਜਿਹੜੀ ਕਿ ਧੀਆਂ ਭੈਣਾਂ ਦੀਆਂ ਇੱਜ਼ਤਾਂ ਬਚਾਈਆਂ ਜਾਂਦੀਆਂ ਨੇ। Punjab ਇੱਕ ਉਹ ਧਰਤੀ ਹੈ ਜਿਹੜੀ ਭੁੱਖਿਆਂ ਨੂੰ ਲੰਗਰ ਲਾ ਦਿੰਦੀ ਹੈ। ਪਰ Punjab ਦੇ ਵਿੱਚ ਯਾਰ ਇਹੋ ਜਿਹੀਆਂ ਗੱਲਾਂ ਜਦੋਂ ਹੁੰਦੀਆਂ ਨੇ, ਸਾਨੂੰ ਆਪਣੇ ਆਪ 'ਤੇ, ਪੰਜਾਬੀ ਹੋਣ 'ਤੇ ਇੱਕ ਇਹੋ ਜਿਹਾ ਮਹਿਸੂਸ ਹੁੰਦਾ ਕਿ ਸਾਡੇ ਸਮਾਜ ਦੇ ਵਿੱਚ, ਸਾਡੇ Punjab ਦੇ ਵਿੱਚ, ਸਾਡੇ ਲੋਕਾਂ ਦੇ ਵਿੱਚ ਇਹੋ ਜਿਹੇ ਲੋਕ ਪਏ ਨੇ ਕਿ ਜਿਹੜੇ ਸਾਡੇ ਲੋਕਾਂ ਨੂੰ ਝੁਕਾ ਦਿੰਦੇ ਨੇ। ਕਿਉਂਕਿ ਮੈਂ ਕਿਉਂ ਕਹਿ ਰਿਹਾ, ਅਗਰ ਬਾਹਰਲੇ ਸੂਬੇ ਦੇਖਣਗੇ, ਬਾਹਰਲੀਆਂ ਸਟੇਟਾਂ, ਬਾਹਰਲੇ ਮੁਲਕ, ਤਾਂ ਸਾਡੇ Punjab ਦੀ ਯਾਰ ਕੀ ਇੱਜ਼ਤ ਹੈ ਫਿਰ? ਇਸ ਗੱਲ ਨਾਲ ਕੋਈ ਇੱਜ਼ਤ ਨਹੀਂ ਰਹਿੰਦੀ। ਕਿਉਂਕਿ ਅਗਲਾ ਕੀ ਕਹਿੰਦਾ ਹੈ ਬਾਹਰਲੇ ਸੂਬੇ ਵਾਲੇ ਕਿ Punjab ਦੀ ਕਹਾਣੀ ਹੈ ਇਹ, Punjab ਦੇ ਲੋਕ ਨੇ, Punjab ਦੀਆਂ ਕੁੜੀਆਂ ਨੇ, Punjab ਦੇ ਮੁੰਡੇ ਨੇ ਤੇ Punjab ਦੇ ਬਜ਼ੁਰਗ ਨੇ।
ਇਹੋ ਜਿਹੇ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ Punjab ਦੇ ਵਿੱਚ ਇਹੋ ਜਿਹੀਆਂ ਘਟਨਾਵਾਂ ਨੂੰ ਜਦੋਂ ਅੰਜਾਮ ਦਿੰਦੇ ਨੇ। ਦੱਸੋ ਹੁਣ ਤੁਸੀਂ ਕਮੈਂਟਾਂ ਦੇ ਵਿੱਚ ਇਹ ਦੱਸਿਓ ਵੀ ਇਹੋ ਜਿਹੇ ਲੋਕ Punjab ਦੇ ਵਿੱਚੋਂ ਬਾਹਰ ਨਹੀਂ ਕਰ ਦੇਣੇ ਚਾਹੀਦੇ? ਇਹਨਾਂ ਲੋਕਾਂ 'ਤੇ ਕੋਈ ਕਾਨੂੰਨ ਬਣਨਾ ਚਾਹੀਦਾ ਹੈ, ਕਿਉਂਕਿ ਅੱਜ ਉਹਨਾਂ ਨੇ ਕੀਤੀ ਹੈ ਤੇ ਕੱਲ੍ਹ ਨੂੰ ਕੋਈ ਹੋਰ ਵੇਖ ਕੇ ਕਰਨ ਲੱਗੂਗਾ। ਇਹ ਗੱਲਾਂ ਠੀਕ ਨਹੀਂ ਹੈਗੀਆਂ ਜਿਹੜੀਆਂ ਕਿ ਸਾਡੇ Punjab ਨੂੰ ਥੱਲੇ ਲੈ ਜਾਂਦੀਆਂ ਨੇ, Punjab ਦੇ ਮੱਥੇ ਦੇ ਉੱਤੇ ਕਾਲਾ ਟਿੱਕਾ ਲਾ ਦਿੰਦੀਆਂ ਨੇ। ਅੱਜ ਦੀ ਜਿਹੜੀ ਅਪਡੇਟ ਹੈ, ਇਹ ਬੜੀ ਹੀ ਗੰਭੀਰ ਹੈ। ਮੈਂ ਸਾਰੇ Punjab ਦੇ ਲੋਕਾਂ ਨੂੰ ਅਪੀਲ ਕਰਦਾ, ਜਿਹੜਾ ਕੋਈ ਇਹੋ ਜਿਹਾ ਬੰਦਾ ਮਿਲੇ ਤਾਂ ਉਹਦਾ ਸੋਧਾ ਜ਼ਰੂਰ ਲਾ ਦੇਣਾ ਜੀ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਜੇ ਕੋਈ ਭੈਣ ਭਰਾ ਨਵਾਂ ਚੈਨਲ ਤੇ, ਉਹ ਸਬਸਕ੍ਰਾਈਬ ਕਰ ਦਿਓ, ਘੰਟੀ ਦਾ ਬਟਨ ਜ਼ਰੂਰ ਦਬਾ ਦੇਣਾ ਜੀ। ਧੰਨਵਾਦ।